ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਸੋਹਣੀ ਵੀਡੀਓ ਆ। ਤੁਹਾਨੂੰ ਮੈਂ ਸਾਰੇ ਟ੍ਰੈਂਡਿੰਗ ਨੈਕ ਜਿਹੜੇ ਇਸ ਵੀਡੀਓ ਦੇ ਵਿੱਚ ਸ਼ੋਅ ਕਰੂੰਗੀ। ਸਾਰੇ ਹੀ ਇਹ ਨਿਊ ਟ੍ਰੈਂਡਿੰਗ ਡਿਜ਼ਾਈਨ ਨੇ ਨੈਕ ਦੇ, ਦੇਖ ਸਕਦੇ ਹੋ। ਤੁਸੀਂ ਵੀ ਇਦਾਂ ਹੀ ਆਪਣੇ ਸੋਹਣੇ ਸੋਹਣੇ ਸੂਟ ਜਿਹੜੇ ਬਣਾ ਸਕਦੇ ਹੋ। ਸਾਡੀ ਵੀਡੀਓ ਤੋਂ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਮਿਲ ਜੂਗੀ ਕਿ ਆਪਾਂ ਕਿਸ ਤਰੀਕੇ ਨਾਲ ਨੈਕ ਜਿਹੜਾ ਡਿਜ਼ਾਈਨ ਕਰਨਾ। ਇਹ ਅਸੀਂ ਸਾਰੇ ਕਾਟਨ ਦੇ ਸੂਟਸ ਰੈਡੀ ਕੀਤੇ ਨੇ ਜਿਹੜੇ, ਉਹਨਾਂ ਦੀ neck ਡਿਜ਼ਾਈਨਿੰਗ ਆ। ਸੋ ਇਹ ਬਣਦੇ ਕਿੱਦਾਂ ਨੇ, ਆਪਾਂ ਉਸ ਦੀ ਵੀਡੀਓ ਅਲੱਗ ਤੋਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਸਾਰੇ ਡਿਜ਼ਾਈਨ ਅਸੀਂ ਲੇਸ ਲਗਾ ਕੇ ਜਿਹੜੇ ਆ ਤਿਆਰ ਕੀਤੇ ਨੇ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਡਿਜ਼ਾਈਨ ਤਿਆਰ ਹੋਇਆ। ਇਹ ਪੇਸਟਿੰਗ ਪੇਪਰ ਦੇ ਉੱਪਰ ਰੈਡੀ ਹੁੰਦੇ ਨੇ ਪਹਿਲਾਂ ਡਿਜ਼ਾਈਨ, ਫਿਰ ਇਹ ਬਣਾਏ ਜਾਂਦੇ ਨੇ। ਇਹ ਵੀ ਸ਼ੇਪ ਨੈਕ ਦੇਖ ਲਓ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਹੇ ਨੇ ਇਸ ਟਾਈਮ। ਵੀ ਨੈਕ ਦਾ ਕਾਫੀ ਟ੍ਰੈਂਡ ਹੈ। ਕੱਟ ਵਰਕ ਬਣਾ ਕੇ ਫਿਰ ਇਹ ਵਿੱਚ ਲਗਾਇਆ ਗਿਆ, ਨੈਕ ਦੇ ਵਿੱਚ ਪੱਟੀ ਧਰੀ ਗਈ ਆ। ਤੁਸੀਂ ਇਸ ਤੇ ਬਟਨ ਵੀ ਲਗਾ ਸਕਦੇ ਹੋ ਨਾਲ। ਇਹ ਵੀ ਬਹੁਤ ਸੋਹਣਾ ਕਾਟਨ ਦਾ ਸੂਟ ਆ। ਇਸ ਤੇ ਆਪਾਂ ਵਾਈਟ ਲੈਸ ਲਾਈ ਆ। ਇਹ ਆਪਾਂ ਸਲਵਾਰ ਨਾਲ ਦਾ ਜਿਹੜਾ ਪੈਚ ਕਟਿੰਗ ਕਰਕੇ ਬਣਾ ਕੇ ਲਾਇਆ ਹੈਗਾ, ਦੇਖ ਸਕਦੇ ਹੋ। ਇਹ ਵੀ ਬਹੁਤ ਪਿਆਰਾ ਸੂਟ ਬਣਿਆ, ਨੈਕ ਦੇਖ ਲਓ ਇਹਦਾ। ਸੋ ਵੀ ਨੈਕ ਦਾ ਇਸ ਟਾਈਮ ਜ਼ਿਆਦਾ ਟ੍ਰੈਂਡ ਚੱਲ ਰਿਹਾ। ਤੇ ਪਲੀਜ਼ ਪਿਆਰੇ ਪਿਆਰੇ ਜਿਹੇ ਕਮੈਂਟ ਵੀ ਜ਼ਰੂਰ ਕਰਿਓ। ਤੁਹਾਡੇ ਲਈ ਇਦਾਂ ਦੀ ਹੋਰ ਡਿਜ਼ਾਈਨ ਮੈਂ ਲੈ ਕੇ ਆਉਂਦੀ ਰਹੂੰਗੀ ਵੀਡੀਓਜ਼ ਦੇ ਵਿੱਚ। ਸੋ ਦੇਖੋ, ਇਹ ਪਾਈਪਿੰਗ ਲਗਾ ਕੇ ਆਪਾਂ ਬਟਨ ਅਟੈਚ ਕਰਤੇ ਨਾਲ। ਇਹ ਕਾਫੀ ਟ੍ਰੈਂਡਿੰਗ ਡਿਜ਼ਾਈਨ ਨੇ ਤੇ ਪੂਰੀ ਵੀਡੀਓ ਪਲੀਜ਼ ਜ਼ਰੂਰ ਦੇਖਿਆ ਕਰੋ ਸਾਰੇ। ਇਹ ਆਪਾਂ ਬਟਨ ਲਗਾਏ ਹੋਏ ਨੇ ਨੈਕ ਦੇ ਉੱਪਰ, ਦੇਖੋ। ਇਹ ਆਪਾਂ ਐਂਕਰ ਥ੍ਰੈਡ ਨਾਲ ਜਿਹੜੀ ਡਿਜ਼ਾਈਨਿੰਗ ਕੀਤੀ ਹੈ ਨੈਕ ਤੇ। ਇਹ ਵੀ ਸਲਵਾਰ ਨਾਲ ਦਾ ਪੈਚ ਲਾਇਆ, ਇਸ ਤੇ ਆਪਾਂ ਪਾਈਪਿੰਗ ਲਗਾਈ ਆ। ਇਹ ਡਿਜ਼ਾਈਨ ਕਾਫੀ ਟ੍ਰੈਂਡ 'ਚ ਚੱਲ ਰਿਹਾ ਆ। ਇਸ ਦੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੂੰਗੀ ਵੀ ਇਹ ਕਿੱਦਾਂ ਬਣਦਾ ਗਾ। ਇਹ ਵੀ ਆਪਾਂ ਸਲਵਾਰ ਨਾਲ ਦਾ ਪੈਚ ਲਗਾਇਆ, ਇਸ ਤੇ ਆਪਾਂ ਵਾਈਟ ਲੇਸ ਲਗਾਈ ਆ। ਸੋ ਇਹ ਡਿਜ਼ਾਈਨ ਤੁਸੀਂ ਪਹਿਲਾਂ ਮੇਰੀ ਵੀਡੀਓਜ਼ 'ਚ ਦੇਖ ਸਕਦੇ ਹੋ, ਸੂਟ ਦੀ ਪੂਰੀ ਵੀਡੀਓਜ਼ ਪਾਈਆਂ ਹੋਈਆਂ ਨੇ। ਇਹ ਹੁਣ ਤੁਹਾਡੇ ਨਾਲ ਮੈਂ ਓਨਲੀ ਨੈਕ ਦੀ ਵੀਡੀਓ ਸ਼ੇਅਰ ਕਰ ਰਹੀ ਹਾਂ ਕਿ ਆਪਾਂ ਨੈਕ ਜਿਹੜੇ ਕਿਸ ਤਰ੍ਹਾਂ ਬਣਾ ਸਕਦੇ ਹਾਂ ਲੇਸਿਸ ਵਗੈਰਾ ਲਗਾ ਕੇ। ਸੋ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੋਏ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you so much.